ਹਾਂਜੀ, welcome to our YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ vlog ਆਪਣਾ ਸਟਾਰਟ ਹੈ ਜੀ ਸਰੋਂ ਤੋਂ ਹੀ। ਤੇ ਦੇਖ ਸਕਦੇ ਹੋ ਅੱਜ ਸਰੋਂ ਕੀ ਕਰ ਰਹੇ ਹਾਂ ਜੀ, ਬਾਅਦ ਚ ਵੱਢਾਂਗੇ ਬਾਕੀ ਦੀ। ਕਰ ਰਹੇ ਹਾਂ ਸਰੋਂ ਇਕੱਠੀ, ਦੇਖ ਸਕਦੇ ਹੋ ਤੁਸੀਂ। ਤੇ ਚਲੋ ਫਿਰ ਲਓ ਜੀ, ਦੇਖ ਸਕਦੇ ਹੋ ਤੁਸੀਂ, ਤੇ ਦੇਖੋ ਜੀ ਇਕੱਠੀ ਆਪਾਂ ਦੇਖ ਸਕਦੇ ਹੋ ਤੁਸੀਂ ਸਰੋਂ। ਲਓ ਜੀ, ਤੇ ਕਹਿੰਦੇ ਪੰਡ ਚੱਕ ਕੇ ਨੀਟੇ ਨੇ ਕਰਤੀ ਹੈ ਕਮਾਲ। ਦੇਖੋ ਨੀਟਾ ਪੂਰਾ ਤਾਕਤਵਰ ਬੰਦਾ ਸਾਡਾ, ਦੇਖ ਸਕਦੇ ਹੋ। ਤੇ vlog ਆਪਣਾ ਕੈਰੀ ਔਨ ਤੇ ਦੇਖਦੇ ਰਹੋ ਜੀ ਆਪਣੇ ਚੈਨਲ ਤੇ। ਆਪਣੇ ਚੈਨਲ ਕਰੋ ਕਰਿਆ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜੀ। ਤੇ ਦੇਖ ਸਕਦੇ ਹੋ ਤੁਸੀਂ, ਚਲੋ
ਪਾ ਦੇ ਪਾ ਦੇ ਪੰਡ ਵਾਹ ਪਾ ਦੇ ਕਰੋ ਯਾਰ।
ਤੇ ਦੇਖ ਸਕਦੇ ਹੋ ਤੁਸੀਂ। ਤੇ vlog ਆਪਣਾ ਕੈਰੀ ਔਨ ਤੇ ਮੁੰਡੇ ਲੱਗੇ ਪਏ ਨੇ ਜੋਰਾਂ ਸ਼ੋਰਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਦਾ ਪ੍ਰੋਗਰਾਮ। ਆਹ ਦੇਖੋ ਢੇਰ ਲਾਈ ਜਾਂਦੇ ਆ ਜੀ, ਦੇਖ ਸਕਦੇ ਹੋ ਜੀ। ਨੀਟੇ ਨੇ ਚੱਕ ਲਈ ਆ ਪੰਡ ਉਹ ਜੀ। ਤੇ ਰੋਟੀ ਪਾਣੀ ਖਾ ਕੇ ਤੇ ਫਿਰ ਲੱਗ ਗਏ ਨੇ ਜੀ ਬੰਦੇ ਕੰਮ ਤੇ। ਤੇ ਦੇਖ ਸਕਦੇ ਹੋ ਤੁਸੀਂ ਚੱਕਿਆ ਪਿਆ ਝੋਟਿਆਂ ਨੇ ਪੂਰਾ ਕਰ ਛੱਡਿਆ ਜੀ ਕੰਮ, ਚੱਕ ਛੱਡਿਆ ਸਰੋਂ ਨੂੰ। ਅੱਜ ਕਹਿੰਦੇ ਇਕੱਠੀ ਕਰ ਦੇਣਾ ਤੇ ਜਿਹੜੀ ਰਹਿ ਗਈ ਉਹ ਵੱਢਣੀ ਹੈ ਜੀ। ਤੇ ਚਲੋ ਫਿਰ vlog ਕਰਾਂਗੇ ਆਪਾਂ ਕੈਰੀ ਔਨ। ਚਾਹ ਪੀ ਲਈ ਹੈ ਤੇ ਮੁੰਡਿਆਂ ਨੇ, ਤੇ ਦੇਖ ਸਕਦੇ ਹੋ ਮੁੰਡੇ ਤਿਆਰ ਨੇ ਚਾਹ ਪੀ ਕੇ, ਦੇਖ ਸਕਦੇ ਹੋ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਤੇ ਦੇਖ ਸਕਦੇ ਹੋ ਤੁਸੀਂ ਸਰੋਂ ਕਰੀ ਜਾਂਦੇ ਆ ਜੀ ਇਕੱਠੀ। ਤੇ ਦੇਖ ਸਕਦੇ ਹੋ ਤੁਸੀਂ ਛੋਟੂ ਤੇ ਚੜਿਆ ਬਸ ਉਚਾਈਆਂ ਤੇ ਛੋਟੂ, ਦੇਖ ਸਕਦੇ ਹੋ ਤੁਸੀਂ ਸਰੋਂ ਦੇ ਬਿਲਕੁਲ ਟੌਪ ਤੇ ਖੜਾ ਜੀ। ਤੇ ਦੇਖ ਸਕਦੇ ਹੋ ਅੰਦਰ ਨੀਟਾ ਲਈ ਜਾਂਦਾ ਪੰਡ, ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਤੇ ਹਾਂ, ਚਲੋ ਫਿਰ vlog ਕਰਾਂ ਕੈਰੀ ਔਨ ਜੀ। ਤੇ ਫਿਰ vlog ਹੈ ਆਪਣਾ ਕੈਰੀ ਔਨ। ਤੇ ਮੁੰਡਿਆਂ ਨੇ ਇੰਨੀ ਚੱਕਤੀ ਆ, ਦੇਖ ਸਕਦੇ ਹੋ। ਇਹ ਵੱਢਣ ਵਾਲੀ ਪਈ ਹੈ, ਪਰ ਇਹ ਚੱਕਣ ਵਾਲੀ ਪਈ ਹੈ, ਦੇਖ ਸਕਦੇ ਹੋ। ਤੇ ਮੁੰਡਾ ਪਾਈ ਜਾਂਦੇ ਨੇ ਚੱਕਣ ਬਾਪੂ ਖੜਾ ਜੀ, ਤੇ ਦੇਖ ਸਕਦੇ ਹੋ ਤੁਸੀਂ ਬਾਕੀ। ਤੇ ਚਲੋ ਫਿਰ ਆਪਣੇ vlog ਨੂੰ ਕਰਿਓ ਜੀ ਲਾਈਕ, ਸ਼ੇਅਰ ਤੇ ਕਮੈਂਟ ਜੀ। ਤੇ ਆਪਣਾ vlog ਰਹੂਗਾ ਕੈਰੀ ਔਨ। ਤੇ ਚਲੋ ਫਿਰ ਮਿਲਦੇ ਹਾਂ। ਲਓ ਜੀ, ਤੇ ਮੁੰਡਿਆਂ ਨੇ ਕਹਿੰਦੇ ਇੰਨੀ ਢੇਰੀ ਲਾਤੀ ਆ, ਦੇਖ ਸਕਦੇ ਹੋ ਤੁਸੀਂ। ਸਾਫ ਦੀ ਨਹੀਂ ਨਹੀਂ ਉਹ ਛੋਟੂ ਦੇਖੋ ਤੁਸੀਂ ਹੱਥ ਲਾ ਰਿਹਾ ਜਾਂ ਛੋਟੂ ਵੀ ਖੜਾ, ਤੇ ਬਾਕੀ ਅਜੇ ਵੱਢਣ ਵਾਲੀ ਪਈ ਤੇ ਕੁਛ ਉਧਰ ਪਈ ਹੈ ਤੇ ਉਹ ਚੱਕਦੇ ਆ। ਤੇ ਚਲੋ ਫਿਰ ਮਿਲਾਂਗੇ, vlog ਕਰਾਂਗੇ ਕੈਰੀ ਔਨ। ਲਓ ਜੀ, ਤੇ ਦੂਜੀ ਤਰਪਾਲ ਬਣਾਉਣ ਲਈ, ਵਿਛਾਉਣ ਲਈ ਬਣਾਉਣ ਲੱਗ ਗਿਆ ਜੀ ਥਾਂ, ਕੋਈ ਕਰਚੇ ਕਾਫੀ ਵੱਡੇ ਹੁੰਦੇ ਆ ਜੀ। ਤੇ ਦੇਖ ਸਕਦੇ ਹੋ ਵੱਢਣੇ ਪੈਂਦੇ ਆ ਤਰਪਾਲ ਵਿਛਾਉਣ ਲਈ।
ਤੇ ਛੋਟੂ ਤੇ ਮੰਗੂ ਬਈ ਲਾਗੇ ਨੇ ਤੇ ਇੱਧਰ ਛੋਟੂ ਵਿਹਲਾ ਖੜਾ, ਇਹ ਕੋਈ ਕੰਮ ਕਰਕੇ ਨਹੀਂ ਰਾਜੀ।
ਨਹੀਂ, ਮੈਂ ਜਾਣਾ ਫਿਰ ਉਧਰ।
ਇਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਹੁਣ ਇਹਨੂੰ ਘਰ ਦੀ ਯਾਦ ਆ ਗਈ ਵੀ ਘਰੇ ਜਾਣਾ ਮੈਂ।
ਪੰਜ ਵੱਜ ਗਏ।
ਇੱਧਰ ਨੀਟੇ ਨੇ ਵੀ ਪਾਇਆ ਪਿਆ ਪੂਰਾ ਗਾਰ। ਨੀਟੇ, ਕਿਵੇਂ ਦਾ ਚੱਲ ਰਿਹਾ ਅੱਜ ਦਾ ਦਿਨ?
ਵਧੀਆ ਜੀ, ਵਧੀਆ ਬਾਈ।
ਆਹ ਦੇਖੋ ਪੂਰਾ ਨੀਟਾ ਵੀ ਖੁਸ਼।